ਐਕਸਰਸਾਈਜ਼ਾਂ ਸਵੇਰ ਦੀ ਸ਼ੁਰੂਆਤ ਕਰਨ ਲਈ ਲੈ ਕੇ ਹਾਜ਼ਰ ਹੋਏ ਹਾਂ। ਬਿਲਕੁਲ ਨਾਰਮਲ ਜਿਹੀਆਂ ਐਕਸਰਸਾਈਜ਼ਾਂ ਨੇ। ਜੇ ਤੁਸੀਂ ਇਹਨੂੰ ਲਗਾਤਾਰ ਕਰਦੇ ਹੋ ਤਾਂ ਤੁਹਾਡੇ ਕਮਰ ਦਾ ਦਰਦ, ਸਰਵਾਈਕਲ ਆਦਿ ਛੋਟੀਆਂ-ਛੋਟੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਨਹੀਂ ਹੋਣਗੀਆਂ। ਸੋ ਐਕਸਰਸਾਈਜ਼ ਸ਼ੁਰੂ ਕਰਨ ਤੋਂ ਪਹਿਲਾਂ ਸਰੀਰ ਨੂੰ ਵਾਰਮ ਅਪ। ਸੋ ਦੋਸਤੋ, ਪੈਰਾਂ ਦੇ ਵਿੱਚ ਬਣਾ ਕੇ ਥੋੜਾ ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ, ਖੱਬੇ ਹੱਥ ਵੱਲ, ਸੱਜੇ ਹੱਥ ਵੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਉਸ ਤੋਂ ਬਾਅਦ ਤਾੜ ਆਸਨ, ਹੱਥਾਂ ਦਾ ਇੰਟਰਲੌਕ, ਹਥੇਲੀਆਂ ਉੱਪਰ ਵੱਲ, ਪੰਜਿਆਂ ਦੇ ਬਲ ਖੜੇ ਹੋ ਕੇ ਸਾਹ ਅੰਦਰ ਭਰ ਕੇ, ਲੰਬਾ ਸਾਹ ਅੰਦਰ ਭਰ ਕੇ ਸਰੀਰ ਨੂੰ ਤਣਾਅ ਦਿਓ ਉੱਪਰ ਵੱਲ ਨੂੰ। ਜਿੰਨਾ ਟਾਈਮ ਤੁਸੀਂ ਸਾਹ ਰੋਕ ਸਕਦੇ ਹੋ ਓਨਾ ਟਾਈਮ ਉੱਪਰ ਵੱਲ ਨੂੰ ਰਹੋ। ਇਹਦੇ ਬਹੁਤ ਸਾਰੇ ਫਾਇਦੇ ਨੇ। ਸਰੀਰ ਦੀ ਜੋ ਜਕੜਨ ਹੈ ਉਹ ਦੂਰ ਹੋ ਜਾਂਦੀ ਹੈ, ਪੇਟ ਸਹੀ ਸਾਫ਼ ਹੁੰਦਾ। ਇਹਨੂੰ ਤੁਸੀਂ ਪੰਜ, ਸੱਤ, ਦਸ ਵਾਰ ਕਰ ਸਕਦੇ ਹੋ। ਪੇਟ ਸਾਫ਼ ਹੁੰਦਾ ਹੈ ਤਾਂ ਦਿਨ ਦੀ ਸ਼ੁਰੂਆਤ ਜਿਹੜੀ ਬਹੁਤ ਜ਼ਿਆਦਾ ਵਧੀਆ ਰਹਿੰਦੀ ਹੈ। ਅੰਤੜੀਆਂ ਦੇ ਵਿੱਚ ਜੋ ਕਸਾਓ ਬਣਿਆ ਹੁੰਦਾ ਹੈ ਉਹ ਰਿਲੈਕਸ ਹੋ ਜਾਂਦਾ ਹੈ ਤੇ ਜੋ ਤੁਹਾਡੇ ਗੋਡੇ ਮੋਢੇ ਦੇ ਵਿੱਚ ਥੋੜੀ ਮੋਟੀ ਸਟਿਫਨੈਸ ਹੈ ਉਹ ਵੀ ਇਸ ਆਸਨ ਦੇ ਨਾਲ ਘਟਦੀ ਹੈ। ਸੋ ਵੱਖ-ਵੱਖ ਤਰ੍ਹਾਂ ਦੀਆਂ ਐਕਸਰਸਾਈਜ਼ਾਂ, ਵੱਖ-ਵੱਖ ਤਰ੍ਹਾਂ ਦੇ ਆਸਨ, ਕਿਸੇ ਵੀ ਜੋੜ ਨੂੰ ਜਿੰਨਾ ਕੁ ਮੁੜਦਾ ਹੈ ਉਹਦੇ ਹਿਸਾਬ ਨਾਲ ਮੋੜੋ। ਜਦੋਂ ਕੋਈ ਤੁਹਾਡੇ ਸਰੀਰ ਦੇ ਵਿੱਚ ਸਮੱਸਿਆ ਆ ਜਾਂਦੀ ਹੈ, ਮੰਨ ਲਓ ਗੋਡੇ ਮੋਢੇ ਦੇ ਵਿੱਚ ਦਰਦ ਆ ਗਿਆ, ਤਾਂ ਉਸ ਅੰਗ ਨੂੰ ਧੱਕੇ ਨਾਲ ਜ਼ਿਆਦਾ ਨਾ ਮੋੜੋ।
ਉਹਦੀ ਰੇਂਜ ਮੁੜਨ ਦੀ ਹੌਲੀ ਹੌਲੀ ਵਧਾਓ। ਜਿੱਥੋਂ ਦਰਦ ਸ਼ੁਰੂ ਹੁੰਦਾ ਹੈ, ਉੱਥੋਂ ਤੱਕ ਹੀ ਉਹਨੂੰ ਲੈ ਕੇ ਜਾਓ, ਫਿਰ ਵਾਪਸ ਲੈ ਆਓ। ਇਸ ਤਰ੍ਹਾਂ ਲਗਾਤਾਰ ਕਿਰਿਆ ਕਰਨ ਨਾਲ ਜੋ ਜੁਆਇੰਟ ਦਾ ਰੇਂਜ ਆਫ ਮੋਸ਼ਨ ਹੈ, ਉਹ ਵੱਧ ਜਾਂਦਾ ਹੈ। ਮਾਸਪੇਸ਼ੀਆਂ ਦੇ ਵਿੱਚ ਜਿਹੜੀ ਸਟਿਫਨੈਸ ਹੈ, ਉਹ ਘਟ ਜਾਂਦੀ ਹੈ। ਸਟਿਫਨੈਸ ਘਟਣ ਤੋਂ ਬਾਅਦ ਤਕਲੀਫਾਂ ਜਿਹੜੀਆਂ ਹੌਲੀ ਹੌਲੀ ਕਰਕੇ ਘਟ ਜਾਂਦੀਆਂ ਤੇ ਆਪਾਂ ਨੂੰ ਰਾਹਤ ਮਹਿਸੂਸ ਹੁੰਦੀ ਹੈ। ਸੋ ਹੱਥਾਂ ਦਾ ਇੰਟਰਲੌਕ, ਹਥੇਲੀਆਂ ਉੱਪਰ ਵੱਲ, ਖੱਬੇ ਹੱਥ ਸੱਜੇ ਹੱਥ ਵੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਇਸ ਐਕਸਰਸਾਈਜ਼ ਦੇ ਨਾਲ ਜੋ ਪੇਟ ਦੀਆਂ ਮਾਸਪੇਸ਼ੀਆਂ ਹੈ, ਕਮਰ ਦੀਆਂ ਮਾਸਪੇਸ਼ੀਆਂ ਹੈ, ਅਪਰ ਲਿੰਬਸ ਦੇ ਜੋ ਮਾਸਪੇਸ਼ੀਆਂ ਨੇਗੀਆਂ, ਉਹਨਾਂ ਦੇ ਵਿੱਚ ਬਣੀ ਹੋਈ ਸਟਿਫਨੈਸ, ਬਣੀ ਹੋਈ ਜਕੜਨ ਘਟ ਜਾਂਦੀ ਹੈ ਤੇ ਖੂਨ ਦਾ ਜਿਹੜਾ ਵਹਾਅ ਹੈ, ਉਹ ਸਹੀ ਤਰੀਕੇ ਦੇ ਨਾਲ ਚੱਲਦਾ ਹੈ। ਜਦੋਂ ਖੂਨ ਰਾਹੀਂ ਆਕਸੀਜਨ ਅੰਗਾਂ ਤੱਕ ਪਹੁੰਚਦੀ ਹੈ ਤੇ ਉਹ ਪ੍ਰੋਪਰ ਤਰੀਕੇ ਦੇ ਨਾਲ ਕੰਮ ਕਰਦੇ ਨੇ। ਹੁਣ ਕਮਰ ਦੇ ਉੱਪਰ ਹੱਥ, ਅੱਗੇ ਵੱਲ ਝੁਕੋ, ਪਿੱਛੇ ਵੱਲ ਝੁਕੋ। ਅੱਗੇ ਵੱਲ ਜਦੋਂ ਤੁਸੀਂ ਝੁਕਦੇ ਹੋ, ਪਿੰਜਣੀਆਂ ਦੇ ਵਿੱਚ, ਪੈਰਾਂ ਦੇ ਵਿੱਚ ਜਿਹੜੀ ਜਕੜਨ ਹੈ, ਉਹ ਤੁਹਾਨੂੰ ਘਟਦੀ ਮਹਿਸੂਸ ਹੁੰਦੀ ਹੈ। ਜਦੋਂ ਮਗਰ ਵੱਲ ਝੁਕਦੇ ਹੋ, ਪੇਟ ਦੇ ਵਿੱਚ ਤੇ ਪੱਟਾਂ ਤੱਕ ਖਿੱਚ ਪੈਂਦੀ ਹੈ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਉਸ ਤੋਂ ਬਾਅਦ ਸੱਜੀ ਲੱਤ, ਖੱਬਾ ਹੱਥ, ਫਿਰ ਖੱਬੀ ਲੱਤ, ਸੱਜੇ ਹੱਥ ਨੂੰ ਮੂਹਰਨ ਵੱਲ ਝੁਕਾਓ ਕਰੋ। ਇਹਦੇ ਨਾਲ ਪੱਟਾਂ ਦੇ ਵਿੱਚ ਤੁਹਾਨੂੰ ਕਸਾਓ ਮਹਿਸੂਸ ਹੋਊਗਾ। ਜੋ ਲੱਤਾਂ ਦੀ ਲਚਕ ਹੈਗੀ, ਉਹ ਵੱਧ ਜਾਂਦੀ ਹੈ। ਜੋ ਉਹਨਾਂ ਦੇ ਵੀਰਾਂ ਦੇ ਸ਼ਿਆਟਿਕਾ ਨਰਵ ਕੰਪਰੈਸ਼ਨ ਹੈ, ਜਿਹਨੂੰ ਆਪਾਂ ਰਿੰਗਣ ਦਾ ਦਰਦ ਕਹਿ ਦਿੰਦੇ ਆ, ਉਹ ਵੀ ਇਹਦੇ ਨਾਲ ਰਾਹਤ ਮਹਿਸੂਸ ਹੁੰਦੀ ਹੈ। ਉਹਦੀ ਰੇਂਜ ਹੌਲੀ ਹੌਲੀ ਬਣਾਉਣੀ ਪੈਂਦੀ ਹੈ। ਧੱਕਾ ਕਿਸੇ ਐਕਸਰਸਾਈਜ਼ ਦੇ ਵਿੱਚ ਸਰੀਰ ਦੇ ਨਾਲ ਨਾ ਕਰੋ। ਜਿੰਨਾ ਕੁ ਸਰੀਰ ਮੁੜਦਾ ਹੈ, ਉਹਨੂੰ ਉਸ ਐਂਗਲ ਤੇ ਓਨਾ ਕੁ ਹੀ ਮੋੜੋ। ਹੌਲੀ ਹੌਲੀ ਕਰਕੇ ਉਹਦੀ ਰੇਂਜ ਹੈ ਜਿਹੜੀ, ਉਹਨੂੰ ਵਧਾ ਲਓ। ਸੋ ਹੁਣ ਕਰਦੇ ਆਂ ਉੱਪਰਲੇ ਹਿੱਸੇ ਦੀਆਂ ਐਕਸਰਸਾਈਜ਼ਾਂ ਸਰਵਾਈਕਲ ਦੀਆਂ। ਸਾਹਮਣੇ ਹੱਥ ਕਰਕੇ ਮੁੱਠੀ ਨੂੰ ਬੰਦ ਕਰਕੇ ਖੋਲੋ ਪੰਦਰਾਂ ਤੋਂ ਵੀਹ ਵਾਰ, ਜਿੰਨੇ ਕੁ ਵਾਰ ਤੁਹਾਨੂੰ ਸੰਭਵ ਹੈ। ਇਹਦੇ ਨਾਲ ਤੁਸੀਂ ਮਹਿਸੂਸ ਕਰੋਗੇ ਵੀ ਜੋ ਸਰਵਾਈਕਲ ਦੇ ਮਣਕੇ ਨੇ, ਮੋਢੇ ਨੇ, ਉਹਨਾਂ ਦੇ ਵਿੱਚ ਰਾਹਤ ਮਹਿਸੂਸ ਹੁੰਦੀ ਹੈ ਤੇ ਜੋ ਰਕਤ ਸੰਚਾਰ ਹੈ, ਬਹੁਤ ਵਧੀਆ ਢੰਗ ਨਾਲ ਹੁੰਦਾ। ਇਸ ਐਕਸਰਸਾਈਜ਼ ਤੋਂ ਬਾਅਦ ਮੋਢੇ ਦੇ ਉੱਪਰ ਹੱਥ ਰੱਖ ਕੇ ਪੰਦਰਾਂ ਤੋਂ ਵੀਹ ਵਾਰ ਸਿੱਧਾ ਘੁਮਾਓ। ਜਦੋਂ ਸਿੱਧਾ ਘੁਮਾਓਗੇ, ਜੋੜ ਦੇ ਵਿੱਚ ਜੋ ਜਕੜਨ ਬਣੀ ਹੋਈ ਹੈ, ਉਹ ਤੁਹਾਨੂੰ ਰਿਲੀਫ ਹੁੰਦੀ ਮਹਿਸੂਸ ਹੋਊਗੀ, ਘਟਦੀ ਮਹਿਸੂਸ ਹੋਊਗੀ। ਜਿਵੇਂ ਜਿਵੇਂ ਜੋੜ ਦੇ ਵਿੱਚ ਬਣੀ ਹੋਈ ਜਕੜਨ ਹੈ ਘਟਦੀ ਹੈ, ਖੂਨ ਦਾ ਵਹਾਅ ਹੈ ਜਿਹੜਾ, ਉਹ ਸਹੀ ਢੰਗ ਦੇ ਨਾਲ ਅੰਗਾਂ ਵੱਲ ਨੂੰ ਜਾਂਦਾ। ਜਦੋਂ ਉੱਪਰਲੇ ਹਿੱਸੇ ਨੂੰ, ਬ੍ਰੇਨ ਨੂੰ ਸਹੀ ਖੂਨ ਮਿਲਦਾ ਹੈ, ਤਾਂ ਆਪਣਾ ਸਰੀਰ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਕੰਮ ਕਰਦਾ, ਕੰਮ ਦੇ ਵਿੱਚ ਮਨ ਲੱਗਦਾ। ਫਿਰ ਉਲਟਾ ਉਲਟਾ ਘੁਮਾਓ। ਇਹ ਜੋ ਐਕਸਰਸਾਈਜ਼ਾਂ ਨੇ, ਘੱਟ ਤੋਂ ਘੱਟ ਸਮੇਂ ਦੇ ਵਿੱਚ ਤੁਸੀਂ ਕਰ ਸਕਦੇ ਹੋ। ਪੰਜ ਚਾਰ ਮਿੰਟ ਵੀ ਆਪਣੇ ਸਰੀਰ ਵਾਸਤੇ ਜੇ ਤੁਸੀਂ ਘਰ ਦੇ ਵਿੱਚ ਹੀ ਕੱਢ ਸਕੋ ਤਾਂ ਤੁਹਾਨੂੰ ਤਕਲੀਫਾਂ ਤੋਂ ਕਾਫੀ ਰਾਹਤ ਮਹਿਸੂਸ ਹੋਊਗੀ। ਇਹ ਜੋ ਐਕਸਰਸਾਈਜ਼ਾਂ ਨੇ, ਜ਼ਿਆਦਾ ਕੰਮ ਧੰਦੇ ਵਾਲੇ ਵੀਰਾਂ ਵਾਸਤੇ ਨੇ, ਜਿਨ੍ਹਾਂ ਕੋਲੇ ਜੋ ਜਿੰਨਾ ਕੁ ਸਮਾਂ ਬਣਦਾ ਹੈ। ਜੇ ਬਾਹਰ ਪਾਰਕ ਦੇ ਵਿੱਚ ਜਾ ਕੇ ਐਕਸਰਸਾਈਜ਼ਾਂ ਕੀਤੀਆਂ ਜਾਣ, ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਦੇ ਨਾਲ ਜੋ ਛਾਤੀ ਦੀਆਂ, ਲੰਗਸ ਦੀਆਂ ਪ੍ਰੋਬਲਮਾਂ ਨੇ, ਉਹ ਠੀਕ ਹੁੰਦੀਆਂ ਨੇ। ਹੋਰ ਵੀ ਬਾਕੀ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ, ਉਹਨਾਂ ਦਾ ਸਮਾਧਾਨ ਹੁੰਦਾ। ਜਿਵੇਂ ਜਿਵੇਂ ਆਪਾਂ ਤਕਲੀਫਾਂ ਤੋਂ ਦੂਰ ਰਹਿੰਦੇ ਹਾਂ, ਜ਼ਿੰਦਗੀ ਖੁਸ਼ਹਾਲ ਬਣਦੀ ਹੈ। ਜਿਉਣ ਦਾ ਨਾਂ ਹੀ ਜ਼ਿੰਦਗੀ ਹੈ। ਸੋ ਅੱਜ ਗੱਲ ਕਰਾਂਗੇ ਸ਼ੋਲਡਰ ਪੇਨ ਬਾਰੇ, ਮੋਢੇ ਦੇ ਜੋੜ ਦੇ ਦਰਦ ਵਾਸਤੇ। ਇਹ ਦਰਦ ਮੋਢੇ ਦੇ ਅੰਦਰ ਹੋ ਸਕਦਾ ਹੈ, ਡੌਲੇ ਦੇ ਵਿੱਚ ਹੋ ਸਕਦਾ ਹੈ, ਬਾਂਹ ਦੇ ਵਿੱਚ ਹੋ ਸਕਦਾ ਹੈ। ਇਹਦੇ ਹੋਣ ਦਾ ਕਾਰਨ ਹੁੰਦਾ ਹੈ ਵੀ ਮਾਸਪੇਸ਼ੀਆਂ ਦਾ ਇੱਕ ਸੁਭਾਅ ਹੁੰਦਾ ਵੀ ਜਦੋਂ ਉਹਨਾਂ ਨੂੰ ਬਲੱਡ ਘੱਟ ਮਿਲਦਾ, ਖੂਨ ਘੱਟ ਮਿਲਦਾ, ਤਾਂ ਉਹ ਸੁੰਗੜਨੀਆਂ ਸ਼ੁਰੂ ਹੋ ਜਾਂਦੀਆਂ। ਸੁੰਗੜੀ ਹੋਈ ਮਾਸਪੇਸ਼ੀ ਨੂੰ ਆਪਾਂ ਰਿਲੈਕਸ ਕਰਨਾ ਹੁੰਦਾ। ਉਹਨੂੰ ਠੀਕ ਰਿਲੈਕਸ ਕਰਨ ਦੇ ਵੱਖ-ਵੱਖ ਤਰੀਕੇ ਨੇ। ਇੱਕ ਤਰੀਕਾ ਬਿਲਕੁਲ ਸੌਖਾ ਔਰ ਆਸਾਨ ਤੁਸੀਂ ਘਰ ਦੇ ਵਿੱਚ ਕਰ ਸਕਦੇ ਹੋ, ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਕੋਈ ਡੋਲੂ ਲੈ ਲਓ, ਉਹਦੇ ਵਿੱਚ ਲਗਭਗ ਲੀਟਰ ਅੱਧਾ ਲੀਟਰ ਪਾਣੀ ਪਾ ਲਓ। ਜੇ ਤੁਹਾਨੂੰ ਤਕਲੀਫ ਹੈਗੀ ਹੈ ਤਾਂ ਅੱਧਾ ਕੁ ਲੀਟਰ ਪਾਣੀ ਪਾਓ ਪਹਿਲਾਂ, ਫਿਰ ਲੀਟਰ ਪਾ ਲਓ। ਉਹਨੂੰ ਸਿੱਧੇ ਹੱਥ ਦੇ ਵਿੱਚ ਫੜ ਕੇ ਉੱਪਰ ਵੱਲ ਨੂੰ ਚੱਕੋ ਪੰਜ ਵਾਰ, ਹੌਲੀ ਹੌਲੀ ਪੰਜ ਵਾਰ ਉੱਪਰ ਨੀਚੇ ਕਰੋਗੇ, ਤੁਹਾਡਾ ਜਿਹੜਾ ਮੋਢਾ ਹੈਗਾ ਉਹਦੀ ਰੇਂਜ ਆਫ ਮੋਸ਼ਨ ਹੌਲੀ ਹੌਲੀ ਵੱਧ ਜੂਗੀ। ਜੇ ਤੁਹਾਡਾ ਮੋਢਾ ਥੱਕਦਾ ਹੈ ਤਾਂ ਜਿਹੜਾ ਪਾਣੀ ਦਾ weight ਹੈ ਉਹ ਘੱਟ ਕਰ ਲਓ। ਜਿਵੇਂ ਜਿਵੇਂ ਤਕਲੀਫਾਂ ਘਟਣਗੀਆਂ, ਤੁਸੀਂ weight ਵਧਾ ਸਕਦੇ ਹੋ। ਪੰਜ ਤੋਂ ਸੱਤ ਵਾਰ ਇਸ ਤਰ੍ਹਾਂ ਕਰਕੇ ਹੱਥ ਨੂੰ ਸਿੱਧਾ ਕਰ ਲਓ।
ਸਿੱਧਾ ਕਰਕੇ ਉੱਪਰ ਵੱਲ ਨੂੰ ਲੈ ਕੇ ਜਾਓ, ਨੀਚੇ ਵੱਲ ਲੈ ਕੇ ਜਾਓ, ਕਿਉਂਕਿ ਹੱਥ ਨੂੰ ਪੁੱਠਾ ਸਿੱਧਾ ਕਰਨ ਦੇ ਨਾਲ ਅਲੱਗ-ਅਲੱਗ ਮਾਸਪੇਸ਼ੀਆਂ ਜਿਹੜੀਆਂ ਉਹ ਆਪਣਾ ਕੰਮ ਕਰਦੀਆਂ ਨੇ। ਅਲੱਗ-ਅਲੱਗ ਮਾਸਪੇਸ਼ੀਆਂ ਨੂੰ ਰਿਲੀਫ ਮਿਲਦੀ ਹੈ, ਉਹਨਾਂ ਦੇ ਵਿੱਚ ਬਣੀ ਹੋਈ ਜਾਕੜਨ ਹੈ ਜਿਹੜੀ ਉਹ ਘਟ ਜਾਂਦੀ ਹੈ। ਇਹ ਐਕਸਰਸਾਈਜ਼ ਕਰਨ ਦੇ ਨਾਲ ਤੁਹਾਡਾ ਜਿਹੜਾ ਬਾਡੀ ਦਾ ਗੇਟ ਹੈ ਉਹ ਵੀ ਸਹੀ ਰਹਿੰਦਾ ਹੈ। ਉਸ ਤੋਂ ਬਾਅਦ ਸਾਈਡ ਤੇ ਕਰ ਲਓ, ਹੱਥ ਥੱਲੇ, ਪੰਜ ਵਾਰ ਉੱਪਰ ਨੀਚੇ ਕਰੋ, ਪੰਜ ਤੋਂ ਸੱਤ ਵਾਰ, ਦਸ ਵਾਰ ਕਰ ਸਕਦੇ ਹੋ ਆਪਣੇ ਸਮੇਂ ਔਰ ਤਕਲੀਫ ਦੇ ਅਨੁਸਾਰ। ਇਹਦੇ ਨਾਲ ਜੋ ਮਾਸਪੇਸ਼ੀਆਂ ਦੇ ਵਿੱਚ ਦਰਦ ਬਣਿਆ ਹੋਇਆ ਹੈ ਜਾਂ ਇਹ ਦਰਦ ਤੁਹਾਨੂੰ ਰਾਤ ਨੂੰ ਸੌਣ ਵੇਲੇ ਤੰਗ ਕਰਦਾ, ਦਿਨੇ ਖੂਨ ਦਾ ਵਹਾਓ ਕੰਮ ਧੰਦੇ ਦੇ ਵਿੱਚ ਹੋਣ ਕਰਕੇ ਸਹੀ ਹੋ ਜਾਂਦਾ, ਰਾਤ ਨੂੰ ਜਦੋਂ ਤੁਸੀਂ ਰੈਸਟ ਕਰਦੇ ਹੋ ਤੇ ਮੋਢਾ ਤੁਹਾਨੂੰ ਤਕਲੀਫ ਦਿੰਦਾ, ਹਿਲਾਉਣ ਚਲਾਉਣ ਦੇ ਵਿੱਚ, ਕੱਪੜਾ ਉੱਪਰ ਲੈਣ ਦੇ ਵਿੱਚ, ਕੱਪੜੇ ਉਤਾਰਨ ਦੇ ਵਿੱਚ, ਕੱਪੜੇ ਪਾਉਣ ਦੇ ਵਿੱਚ ਤੁਹਾਨੂੰ ਤਕਲੀਫ ਮਹਿਸੂਸ ਹੁੰਦੀ ਹੈ, ਉਹ ਐਕਸ ਐਕਸਰਸਾਈਜ਼ ਦੇ ਨਾਲ ਪਹਿਲੇ ਦਿਨ ਤੋਂ ਹੀ ਫਰਕ ਪੈਣਾ ਜਿਹੜਾ ਸ਼ੁਰੂ ਹੋ ਜਾਊਗਾ। ਇਸ ਐਕਸਰਸਾਈਜ਼ ਨੂੰ ਤੁਸੀਂ ਜਿੰਨਾ ਟਾਈਮ ਤਕਲੀਫ ਹੈ, ਠੀਕ ਹੋਣ ਤੋਂ ਵੀ ਬਾਅਦ ਕੁਝ ਟਾਈਮ ਲਈ ਕਰੋ, ਫਿਰ ਆਪਣੇ ਸਮੇਂ ਅਨੁਸਾਰ ਤੁਸੀਂ ਇਹਨੂੰ ਬੰਦ ਕਰ ਸਕਦੇ ਹੋ। ਸੋ ਕਿਸੇ ਵੀਰ ਦਾ ਕੋਈ ਵੀ ਸਵਾਲ ਹੈ ਜਾਂ ਕਿਸੇ ਐਕਸਰਸਾਈਜ਼ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ, ਉਹ ਸਾਥੋਂ ਕਮੈਂਟ ਦੇ ਵਿੱਚ ਪੁੱਛ ਸਕਦਾ। ਅਸੀਂ ਲਗਭਗ ਛੇ ਪੌਣੇ ਛੇ ਵਜੇ ਦੇ ਨੇੜੇ ਤੇੜੇ ਤੁਹਾਡੇ ਨਾਲ ਲਾਈਵ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਜਿਵੇਂ ਸਮਾਂ ਬਣਦਾ। ਸੋ ਤੁਹਾਡਾ ਦਿਨ ਔਰ ਸਭ ਦਾ ਦਿਨ ਸ਼ੁਭ ਰਹੇ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।